ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਜੀ ਤੁਸੀਂ ਭੈਣ ਭਰਾ ਸਭ ਠੀਕ ਠਾਕ ਹੋ? ਲੋ ਜੀ, ਹੁਣ ਆਪਾਂ ਚੱਲੇ ਧਾਰ ਚੋਣ। ਮਟਰਾਂ ਦੀਆਂ ਛਿੱਲਾਂ, ਗਾਜਰਾਂ ਦੀਆਂ ਆਪਾਂ ਪਸ਼ੂਆਂ ਮੂਹਰੇ ਪਾ ਦਾਂਗੇ। ਤੇ ਹੁਣ ਆਪਾਂ ਕੱਢਾਂਗੇ ਧਾਰਾਂ। ਜੋਹਲ ਸਾਹਿਬ ਪਸ਼ੂਆਂ ਦਾ ਪੇੜਾ, ਫੀਡ, ਜੋ ਵੀ ਤੁਸੀਂ ਕਹਿੰਦੇ ਹੁੰਦੇ, ਅਸੀਂ ਤਾਂ ਪੇੜਾ ਕਹਿੰਦੇ ਆ, ਉਹ ਪਾ ਰਹੇ ਆ। ਇੱਧਰ ਆ ਨਿੱਕੇ ਨਿੱਕੇ ਬੂੰਗੜੇ। ਆਹ ਗਾਂ ਇਹਨਾਂ ਨੇ ਚੋਣੀ, ਆਹ ਗਾਂ ਮੈਂ ਚੋਣੀ ਜੀ। ਇਹਦੀ ਧਾਰ ਕਰੜੀ ਆ, ਇਹ ਮੇਰੇ ਹਿੱਸੇ ਆਈ ਆ। ਫਿਰ ਮੱਝ ਲੇਟ ਮਿਲਣੀ। ਲਓ ਜੀ, ਆਪਾਂ ਹੁਣ ਧਾਰਾਂ ਚੋ ਲਈਏ, ਫਿਰ ਮਿਲਦੇ ਤੁਹਾਨੂੰ।
ਲਓ ਜੀ, ਚੋ ਲਿਆ ਦੁੱਧ। ਇੱਥੇ ਨੀਂਦ ਜਿਹੀ ਆਈ ਜਾਂਦੀ, ਪਤਾ ਨਹੀਂ ਕਾਹਦੇ।
ਰੈਸਟ ਨਹੀਂ ਹੋਈ ਸਵੇਰ ਦੀ। ਚੱਲ ਸੋ ਚੱਲ ਹੀ ਆ।
ਅੱਖਾਂ ਮੀਟ ਹੁੰਦੀਆਂ।
ਉਹਨੂੰ ਨਹੀਂ ਪਿਲਾਉਣਾ ਸੱਚ ਕੱਟੀ ਨੂੰ?
ਆਹ ਪਿਲਾਉਣਾ ਇਹਦੇ ਚ।
ਅਰਜਨ, ਉਹਦੀ ਬੋਤਲ ਫੜਾਈ ਪੁੱਤ, ਕਿੱਥੇ ਉਹ?
ਮੈਂ ਕਿਹਾ ਅੱਖ ਮਲੀ ਜਾਵੇ, ਮੈਂ ਕਿਹਾ ਕੀ ਹੋਇਆ, ਕਰੀ ਵਾਕਈ ਰੋਟੀ ਲੱਗੀ, ਮੈਂ ਕਿੱਦਾਂ।
ਬਹੁਤ ਇੰਨਾ ਕੁ ਉਹਦੀ ਮਾਂ ਦਾ ਵੀ ਪਿਲਾਉਣਾ ਉਹਨੂੰ।
ਪਾ ਦੇ ਅੱਧਾ ਕੁ ਤਾਂ, ਅੱਧਿਓਂ ਜ਼ਿਆਦਾ ਪਾ ਦੇ, ਸਾਰਾ ਹੀ।
ਲੈ, ਸਵੇਰੇ 1.5 ਕਿਲੋ ਦੁੱਧ ਸਵੇਰੇ ਪਾ ਤਾ। ਮੈਂ ਤਾਂ ਪਾਉਂਦੀ ਵੀ ਉਹਨੂੰ ਮੱਝ ਦੇ ਸਵੇਰ ਨੂੰ ਡੋਕੇ ਡੋਕੇ।
ਵਿਚਾਰੀ ਯਾਰ, ਅੱਧਾ ਕਿਲੋ ਦੁੱਧ।
ਹਾਂ, ਅੱਧਾ ਕਿਲੋ ਆ। ਗੜਵੀ ਲਿਆਵਾਂ ਅੰਦਰੋਂ?
ਨਾ, ਨਾ।
ਗੜਵੀ ਤੋਂ ਉੱਤੇ ਆ ਦੁੱਧ। ਹੁਣ ਉਹ 3.5 ਮਹੀਨਿਆਂ ਦੀ ਹੋ ਚੱਲੀ ਆ।
ਠੀਕ ਹੈ, ਨਿਆਣੀ ਆ, ਸੂਣ ਤੱਕ ਦੁੱਧ ਪਿਲਾਉਣਾ ਉਹਨੂੰ।
ਹਾਂ, ਵਾਹਿਗੁਰੂ, ਵਾਹਿਗੁਰੂ।
ਪਿਲਾਉਣਾ ਹੀ ਆ ਦੁੱਧ।
ਅੱਛਾ।
ਭਾਵੇਂ ਪਾਈਆ ਦੁੱਧ ਪਿਲਾਵੇ ਟਿਕਾਣਾ ਸਵੇਰੇ। ਚੱਲ। ਉਹਨਾਂ ਨੂੰ ਨਾ ਇਹ ਕਹਿਣੀ ਤਾਂ। ਰਹਿਣ ਦੇ, ਰਹਿਣ ਦੇ, ਕੱਢ ਲੈਣ।
ਉਹਦੇ ਪਾਣੀ, ਉਹਦੀ ਬਣੀ, ਉਹਦੀ ਬਣੀ, ਉਹ ਵੇਖਿਆ, ਉਹ ਦੇਖੋ।
ਮੈਂ ਬਣਾਦਾ ਖਾ।
ਬੰਦ ਕਰ।
ਲਓ ਜੀ, ਅੱਜ ਆਪਾਂ ਲੱਗੇ ਆ ਆਲੂ ਗਾਜਰਾਂ ਮਟਰ। ਆਲੂ ਤਾਂ ਇੱਕੋ ਹੀ ਪਾਇਆ, ਗਾਜਰਾਂ ਮਟਰ ਬਣਾਉਣ। ਇਹ ਜੀ ਪਿਆਜ਼ ਵਗੈਰਾ ਆਪਾਂ ਕੱਟ ਕੇ ਰੱਖ ਲਏ। ਮੇਥੀ ਧਨੀਆ ਕੱਟਣ ਵਾਲਾ, ਉਹ ਕੱਟਦੇ ਬਾਅਦ ਚ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਜੀਰਾ। ਨਾਲ ਹੀ ਲਸਣ।
ਜੀ, ਆਪਾਂ ਮੇਥੀ ਧਨੀਆ ਕੱਟ ਲਈਏ ਹੁਣ। ਮਟਰ ਥੋੜ੍ਹੇ ਜਿਹੇ ਹਾਰਡ ਜਿਹੇ ਸੀਗੇ ਤੇ ਤਾਂ ਕਰਕੇ ਆਪਾਂ ਪਹਿਲਾਂ ਥੋੜ੍ਹਾ ਜਿਹਾ ਇਹਨਾਂ ਨੂੰ ਭੁੰਨਿਆ ਤੜਕੇ ਦੇ ਵਿੱਚ, ਮਟਰਾਂ ਨੂੰ ਰਾੜਾ ਜਿਹਾ ਲਵਾਇਆ।
ਲਓ ਜੀ, ਆਪਾਂ ਧਨੀਆ ਵੀ ਨਾਲ ਹੀ ਪਾ ਦੇਣਾ, ਕਿਉਂਕਿ ਜੇ ਬਣੀ ਸਬਜ਼ੀ ਤੇ ਫਿਰ ਧਨੀਆ ਪਾਉਂਦੇ ਆ, ਫਿਰ ਵਿੱਚ ਇਹ ਕਹਿੰਦੇ ਪੱਤੇ ਜਾਂ ਮੂੰਹ ਚ ਆਉਂਦੇ ਆ, ਤੇ ਉਹਦੇ ਨਾਲ ਬਿਹਤਰ ਆਪਾਂ ਇੱਦਾਂ ਨਾਲ ਹੀ ਪਾ ਦਈਦਾ ਆ। ਉਹ ਸੋਹਣਾ ਰਿੱਝ ਜਾਂਦਾ ਸਬਜ਼ੀ ਦੇ ਨਾਲ ਹੀ, ਸੌਫਟ ਜਿਹਾ ਹੋ ਜਾਂਦਾ। ਇਹ ਵੀ ਆਪਣੇ ਪਹਿਲੇ ਦਿਨ ਲਿਆਂਦਾ ਧਨੀਆ ਖੂਹ ਤੋਂ, ਮੇਥੀ ਵੀ ਧਨੀਆ ਵੀ। ਲਓ ਜੀ, ਅਰਜਨ ਨੇ ਤਾਂ ਆਪਣਾ ਬਿਸਤਰਾ ਸੈੱਟ ਕਰ ਲਿਆ।
ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੀ ਤੇਰੇ ਭੰਡਾਰਾ।
ਹੁਣ ਆਪਾਂ ਉੱਧਰ ਜਾਣਾ ਬੀਬੀ ਹੁਣਾਂ ਵੱਲ, ਆਪਾਂ ਲੈ ਕੇ ਜਾਣੇ ਉਹਨਾਂ ਲਈ। ਅੱਜ ਪ੍ਰਾਹੁਣੇ ਆਏ ਸੀ, ਮਠਿਆਈ ਦੇ ਕੇ ਆਉਣਾ ਉੱਧਰ। ਤਾਂ ਉਹ ਵੀ ਚੀਜ਼ ਮੈਨੂੰ ਦੇ ਕੇ ਜਾਂਦੇ ਆ ਤੇ ਮੈਂ ਵੀ ਦੇ ਕੇ ਆਉਂਗੀ। ਆਪਾਂ ਰੱਖ ਲਏ ਘਰੇ ਖਾਣ ਨੂੰ, ਤਾਂ ਆਪਾਂ ਉੱਧਰ ਉਹਨਾਂ ਨੂੰ ਦੇ ਕੇ ਆਵਾਂਗੇ, ਖਾ ਲੈਣਗੇ। ਅੱਜ ਆਏ ਸੀ ਮੇਰੇ ਭਾਬੀ ਹੁਣੀ, ਉਹ ਲੈ ਕੇ ਆਏ ਸੀ।
ਆਓ ਜੀ, ਪ੍ਰਾਹੁਣੇ ਆਏ ਸੀ?
ਹਾਂਜੀ, ਪ੍ਰਾਹੁਣੇ ਆਏ ਸੀ। ਆ ਲਓ ਜੀ।
ਪੀਜ਼ਾ। ਪਤਾ ਨੀ ਕੀ ਆਈ ਆ। ਕੀ ਆ ਖਾਣ?
ਹਾਏ, ਮੈਂ ਰੋਟੀ ਲਾਉਣੀ ਜਾ ਕੇ, ਆ ਜਿਓ। ਲਓ ਜੀ, ਸਬਜ਼ੀ ਥੋੜ੍ਹੀ ਜਿਹੀ ਕਸਰ ਰਹਿ ਗਈ, ਸਬਜ਼ੀ ਬਣ ਚੱਲੀ ਆ। ਹੁਣ ਆਪਾਂ ਪਕਾਵਾਂਗੇ ਰੋਟੀ। ਆਟਾ ਮੈਂ ਰੱਖ ਗਈ ਸੀ ਗੁੰਨ ਕੇ।
ਉਹ ਵੀਡੀਓ ਨਹੀਂ ਬਣੀ ਆਟਾ ਗੁੰਨਦਿਆਂ ਦੀ। ਤੇ ਹੁਣ ਮੈਂ ਰੋਟੀ ਪਕਾਉਣੀ ਆ। ਚਲੋ ਜੀ, ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ ਸੀ ਜੀ। ਜਿਹੜੇ ਭੈਣ ਭਰਾ ਵੀ ਸਾਡੀ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ।